ਅਮਨ, ਵੇਖੀ ਸੋਕ ਕੇ ਕਿੰਨੀ ਸੋਹਣੀ ਲੱਗਦੀ। ਹੁਣ ਤੈਨੂੰ ਉਹ ਨੀ ਨਾ ਚੰਗੀ ਲੱਗਣ ਦੀ, ਮੁੜ ਕੇ ਤੈਨੂੰ ਉਹ ਜ਼ਿਆਦਾ ਸੋਹਣੀ ਲੱਗਣੀ ਆ।
ਹਾਏ ਨੀ, ਮੈਂ ਸਦਕੇ ਜਾਵਾਂ ਹੈ, ਕਿੰਨੀ ਸੋਹਣੀ ਮਹਿੰਦੀ ਲਾਈ ਭਾਬੀਆਂ ਨੇ।
ਭਾਬੀ ਜੀ ਇੱਥੇ ਸੋਹਣੀ ਆ।
ਆ ਵੇਖ ਲਾ ਕਿੰਨਾ ਚਾਅ ਕਰਦੀਆਂ ਤੇਰੀਆਂ ਭਾਬੀਆਂ। ਨਾ ਉਹਨੇ ਮੈਨੂੰ ਪਹਿਲਾਂ ਹੀ ਕਹਿਤਾ ਸੀ, ਮੰਮੀ ਪਾਰਲਰ ਦੇ ਨਹੀਂ ਜਾਣਾ, ਮੈਂ ਕੀਤਾ ਵਾ ਸਾਰਾ ਕੁਛ, ਮੈਂ ਆਪੇ ਲਾ ਲੂੰਗੀ। ਹੈਂ, ਤੇ ਵਾਕਿਆ ਹੀ ਵੇਖ ਲਾ ਕਿੰਨੀ ਸੋਹਣੀ ਮਹਿੰਦੀ ਲਾਈ ਆ। ਪਾਰਲਰ ਵਾਲੀਆਂ ਕੀ ਲਾ ਦਿੰਦੀਆਂ ਵਾ, ਹੈਂ, ਕਿੱਡੀ ਸੋਹਣੀ ਲੱਗਣ ਡਈ ਆ। ਨਾਲੇ ਆਰਾਮ ਨਾਲ ਆਪਣੇ ਘਰ ਬੈਠੀ ਆ, ਠੰਡ ਤੋਂ ਬਚੀ ਆ।
ਮੰਮੀ, ਅੱਗੇ ਹੀ ਇਹਨੂੰ ਕਹਿੰਦੀ ਆ ਵੀ ਜਿਹੜੇ ਪੈਸੇ ਉਹਨਾਂ ਨੇ ਦੇਣੇ ਨਾ, ਉਹ ਹੁਣ ਸਾਨੂੰ ਦੇ ਦੀ।
ਅੱਛਾ ਅੱਛਾ, ਸਗਨ ਚਾਹੀਦਾ ਤੇਰੀ ਭਾਬੀਆਂ ਨੂੰ ਫਿਰ, ਹੈ?
ਸਗਨ ਤੇ ਚਾਹੀਦਾ ਹੀ ਆ ਫਿਰ, ਤੁਹਾਨੂੰ
ਮੰਮੀ ਤੁਸੀਂ
ਨਹੀਂ ਨਹੀਂ,
ਪਤਾ ਹੀ ਆ।
ਦੋ, ਮੈਂ ਥੋੜੀ ਦੇਣਾ ਵਾ।
ਦੇ ਦਿੰਨੀ ਆ, ਇਹ ਕਿਹੜੀ ਗੱਲ ਵਾ, ਹੈ?
ਇੱਧਰ ਵੇਖੋ, ਸੋਹਣੀ ਹੈ ਨਾ?
ਬਹੁਤੀ ਸੋਹਣੀ ਆ ਪੁੱਤ।
ਮੈਂ ਤੈਨੂੰ ਕਿਹਾ ਸੀ ਕਿ ਇੱਥੋਂ ਤੱਕ ਲਾ ਦੇਣੇ, ਆਂਦੀ ਨਹੀਂ, ਮੈਂ ਇੰਨੀ ਕੀ ਲਾਉਣੀ ਆ, ਬਾਕੀ ਭਾਬੀ ਜੀ ਚੂੜੇ ਥੱਲੇ ਹੀ ਆ ਜਾਣੀਆਂ ਬਾਵਾਂ।
ਨਹੀਂ ਨਹੀਂ, ਆਹੋ ਵੈਸੇ ਗੱਲ ਤੇ ਉਹਦੀ ਵੀ ਸਹੀ ਆ।
ਇਹ ਕਹਿਣ ਦੀ ਸੀ ਤੇ ਮੈਂ ਕਿਹਾ ਚਲ ਫਿਰ ਠੀਕ, ਇੱਦਾਂ ਹੀ ਰਹਿਣ ਦਿੰਦੇ ਆ।
ਹਾਂ, ਚੂੜਾ ਵੀ ਤੇ ਪੈ ਜਾਣਾ ਵਾ ਤੇ ਮੁੜ ਕੇ ਉਹ ਚੂੜੇ ਤੋਂ ਚੇਤਾ ਆਇਆ, ਤੁਹਾਡਾ ਮਾਮਾ ਵੀ ਆ ਗਿਆ ਵਾ।
ਹਾਂਜੀ। ਆ ਗਏ ਨੇ?
ਆਹੋ, ਤੇ ਇਹ ਆ ਵੀ ਤਿਆਰੀ ਤੁਰੀ ਕਰ ਲਓ ਹੁਣ ਤੁਸੀਂ ਚੂੜੇ ਦੀ, ਹੈਂ।
ਠੀਕ ਆ। ਤੁਸੀਂ ਹਾਲੇ ਕੁਝ ਕੀਤਾ ਨਹੀਂ ਆ?
ਮੈਂ ਕੀ ਕਰਾਂ, ਮੈਨੂੰ ਤਾਂ ਹੋਰ ਨਹੀਂ ਕੰਮ ਉਤਰੇ ਹੋਣ ਡੇ। ਕਦੀ ਕੋਈ ਆ ਜਾਂਦਾ, ਕਦੀ ਕੋਈ ਆ ਜਾਂਦਾ, ਕਦੀ ਆਹ ਦੇ ਦੋ, ਕਦੀ ਆਹ ਦੇ ਦੋ, ਹੈਂ।
ਤੇ ਚਲੋ ਫਿਰ ਕੋਈ ਗੱਲ ਨਹੀਂ, ਅਸੀਂ ਦੋਵੇਂ ਕਰ ਲੈਂਦੇ ਆ। ਅਮਨ, ਹੁਣ ਤੂੰ ਇਹਨੂੰ ਨਾ ਸੁਕਾ ਲਾ ਤੇ ਫਿਰ ਤੂੰ ਵੀ ਜਿਹੜੇ ਕੱਪੜੇ ਕੁਪੜੇ ਚੇਂਜ ਕਰਨੇ ਹੋਗੇ ਨਾ, ਇੱਕ ਵਾਰੀ ਕਰ ਲਈ।
ਆਹੋ,
ਤੇ ਚਲੋ ਆਜੋ, ਆਪਾਂ ਫਿਰ ਕਰੀਏ।
ਮੇਰੀ ਗੱਲ ਤਾਂ ਸੁਣੋ,
ਚਲੋ।
ਤਿਆਰ ਤੇ ਮੈਨੂੰ ਪਹਿਲਾਂ ਹੀ ਕਰਤਾ ਵਾ।
ਹਾਂਜੀ ਹਾਂਜੀ।
ਤੇਰਾ ਟੌਰ ਵੇਖ ਲਓ ਆਪਣਾ, ਠੀਕ ਵਾ?
ਤੁਸੀਂ ਤੇ ਮੰਮੀ ਸੋਹਣੇ ਲੱਗਣ ਦੇ ਹੋ ਤੇ।
ਚੰਗੀ ਲੱਗਣ ਡਈ ਆ?
ਬੜੇ ਸੋਹਣੇ ਲੱਗਣ ਦੇ।
ਚੱਲ ਸ਼ੁਕਰ ਆ। ਮੈਂ ਆਪਣੀ ਨਵਾਂ ਨੂੰ ਪੁੱਛਣਾ ਜਾ ਕੇ ਪਹਿਲਾਂ ਵੀ ਸੂਟ ਤੇ ਮੈਂ ਪਾ ਲਿਆ ਵਾ, ਹੈਂ।
ਨਹੀਂ, ਸੋਹਣੇ ਲੱਗਣ ਦੇ। ਹਾਂਜੀ, ਵਧੀਆ ਲੱਗਣ। ਤੇ ਬਾਹਾਂ 'ਚ ਕੋਈ ਚੂੜੀ ਚਾੜੀ ਪਾ ਲੈਣੀ ਹੈ ਇੱਕ ਅੱਧੀ।
ਨੀ ਚੇਤਾ ਹੀ ਨੀਗਾ, ਕਰਾਂ ਕੀ, ਨੀ ਕੰਮ ਹੀ ਬੜੇ ਆ, ਪਤਾ ਹੀ ਕੁਛ ਨਹੀਂ ਲੱਗਣ ਡਿਆ, ਚੂੜੀਆਂ ਸੁੱਝਣ ਡੀਆਂ ਮੈਨੂੰ।
ਕੋਈ ਗੱਲ ਨਹੀਂ ਮੰਮੀ, ਮੈਂ ਤੁਹਾਨੂੰ ਵੇਖ ਕੇ ਤੇ ਦਿੰਨੀ ਆ।
ਤੇ ਭਾਬੀ, ਇਹਨਾਂ ਦਾ ਨੂੰਹ ਸੱਸ ਦਾ ਪਿਆਰ ਵੇਖੋ, ਦੋਨਾਂ ਨੇ ਮੈਚਿੰਗ ਕਰਕੇ ਸੂਟ ਪਾਏ ਆ।
ਆਹੋ।
ਲੈ ਦੱਸ, ਜੇ ਮੰਮੀ ਤੁਸੀਂ ਮੈਚਿੰਗ ਕਰਨੀ ਸੀ, ਸਾਨੂੰ ਦੋਵਾਂ ਨੂੰ ਵੀ ਦੱਸ ਦਿੰਦੀਆਂ, ਅਸੀਂ ਵੀ ਇਦਾਂ ਦੇ ਕੱਪੜੇ ਪਾ ਲੈਂਦੇ।
ਨੀ ਮੇਰੀ ਗੱਲ ਸੁਣ ਲਾ ਅਮਨ, ਹੁਣ ਨਜ਼ਰ ਨਾ ਲਾ ਦਿਓ ਸਾਨੂੰ ਦੋਵਾਂ ਨੂੰ, ਠੀਕ ਵਾ ਨਾ?
ਆਹੋ।
ਮੰਮੀ, ਤੇ ਤੁਸੀਂ ਸਾਨੂੰ ਵੀ ਦੱਸ ਦੇ ਸਗੋਂ, ਅਸੀਂ ਚਾਰੋਂ ਜਾਣੀਆਂ ਬਣ ਜਾਣਾ ਇੱਕੋ ਜਿਹੀ, ਹਨਾ
ਸਾਡੀ ਨਜ਼ਰ ਲੱਗਣੀ ਭਲਾ ਤੁਹਾਨੂੰ।
ਨਹੀਂ ਇੱਕ ਗੱਲ ਵਾ ਤਾਂ ਨਾ ਵੀ ਬੜੀ ਸੋਹਣੀ ਲੱਗਣ ਡਈ ਆ, ਵੇਖਾਂ ਕਿੱਦਾਂ ਫੁੱਟ ਫੁੱਟ ਪੈਣ ਡਈ ਮੇਰੀ ਨਹੁੰ, ਹੈਂ।
ਭਾਬੀ?
ਲੈ ਮੰਮੀ, ਤੁਸੀਂ ਕਿਹੜੇ ਮਾੜੇ ਲੱਗਣ ਦੇ ਹੋ। ਤੇ ਲਿਆਓ ਸਾਨੂੰ ਦੱਸੋ ਫਿਰ ਕਿਹੜਾ ਕਿਹੜਾ ਕੰਮ ਕਰਨਾ, ਛੇਤੀ ਛੇਤੀ ਕਰੀਏ। ਇੱਥੇ ਫਿਰ ਗੱਲਾਂ ਕਰਦੇ ਰਹੇ ਤੇ ਐਵੇਂ ਭਲਾ ਬਾਹਰ ਮੁੜ ਕੇ ਸਾਰੇ ਜਣੇ ਆਏ ਨਾ ਜਾਣ, ਫਿਰ ਉਹਨਾਂ ਦੇ ਆਏ ਥੋੜੀ ਤਿਆਰੀ ਕਰਨੀ ਆ।
ਗੱਲ ਤੇ ਸਹੀ ਆ, ਉੱਠ ਕੇ ਨਾ ਚੂੜੇ ਦੀ ਤਿਆਰੀ ਕਰੋ ਤੁਸੀਂ, ਫੁੱਲ ਫਲ ਲਿਆ ਕੇ ਤੇ ਉਹ ਕੱਚੀ ਲੱਸੀ ਚ ਪਾਓ, ਹੈਂ।
ਇਹ ਤੁਸੀਂ ਲਾਉਣੀ ਮਹਿੰਦੀ? ਤੁਸੀਂ ਲਾਉਣੀ ਆ?
ਮੈਂ ਕਿੱਥੇ ਲਾਉਣੀ ਆ, ਮੈਂ ਤਾਂ ਕੰਮ ਥੋੜੇ ਆ।
ਤੁਹਾਨੂੰ ਮੈਂ ਰਾਤ ਨੂੰ ਲਾ ਕੇ ਦਵਾਂਗੀ।
ਕੋਈ ਗੱਲ ਨਹੀਂ, ਲਾ ਲਾਂਗੇ ਰਾਤ ਨੂੰ।
ਆਪਾਂ ਰਾਤ ਨੂੰ ਲਾਵਾਂਗੇ, ਠੀਕ ਹੈ?
ਆਹੋ,
ਹਾਂਜੀ।
ਜਾਓ ਤੁਸੀਂ ਵੇਖੋ ਜਾ ਕੇ। ਨੀ ਮੈਂ ਸਦਕੇ ਜਾਵਾਂ, ਨੀ ਕਿੰਨੀ ਸੋਹਣੀ ਲੱਗਣ ਡਈ ਮੇਰੀ ਧੀ, ਹੈਂ।
ਸੋਹਣੀ ਆ ਮੰਮੀ।
ਨਜ਼ਰ ਨਾ ਲੱਗੇ ਮੇਰੀ ਧੀ ਨੂੰ, ਬਹੁਤੀ ਸੋਹਣੀ ਆ। ਲੈ ਵੀ ਇੰਨੀ ਜਚਣ ਡਈ ਆ ਵੀ ਗੱਲ ਹੀ ਨਹੀਂ ਕਰਨ ਵਾਲੀ। ਵੇਖੀ ਕਿੱਦਾਂ ਰੂਪ ਚੜਿਆ ਮੇਰੀ ਧੀ ਨੂੰ, ਹੈਂ। ਤੇ ਜਦੋਂ ਤੂੰ ਤਿਆਰ ਹੋਈ ਤੇ ਕਿਤੇ ਫੁੱਟ ਫੁੱਟ ਪੈਣਾ ਵਾ।
ਮੰਮੀ, ਤਿਆਰ ਤੇ ਮੈਨੂੰ ਪਹਿਲਾਂ ਹੀ ਇਹਨਾਂ ਨੇ ਕਰਤਾ ਹੀ ਲਾਤਾ ਸੀ, ਤੇ ਫਿਰ ਇਹਨਾਂ ਨੂੰ ਚੇਤਾ ਆਇਆ ਮਹਿੰਦੀ ਵੀ ਲਾਉਣੀ ਹੈ ਜੀ।
ਸ਼ਦੈਣੇ ਵਿਆਹ ਵਾਲੇ ਦਿਨ ਦੀ ਗੱਲ ਕਰਨ ਡਈ ਆ। ਆਹੋ, ਠੀਕ ਆ ਨਾ?
ਮੰਮੀ, ਓਦਾਂ ਮੈਂ ਨਾ ਭਾਬੀ ਨੂੰ ਕਿਹਾ ਸੀ ਆਹ ਹੱਥ ਤੇ ਵੀ ਤੁਸੀਂ ਲਾ ਦਿਓ, ਤੇ ਆਹ ਵੇਖੋ ਉਹਨਾਂ ਨੇ ਉਹਨਾਂ ਨੂੰ ਡਾਤਾ ਦੂਜੀ ਭਾਬੀ ਨੂੰ, ਤੇ ਆਹ ਨਾ ਭਾਬੀ ਨੇ ਸੋਹਣੀ ਲਾਈ ਆ, ਤੇ ਮੈਂ ਉਹਨਾਂ ਨੂੰ ਕਿਹਾ ਵਾ ਤੇ ਗੁੱਸਾ ਹੀ ਕਰਨ ਲੱਗ ਪਏ।
ਹੂੰ। ਹਾਏ ਹਾਏ, ਨੀ ਸੋਹਣੀ ਆ, ਮਾੜੀ ਲਾਈ ਉਹਨੇ?
ਮੰਮੀ, ਮੈਂ ਕਹਿਣ ਡਈ ਵੀ ਇੱਧਰ ਤੇ ਸੋਹਣੀ ਆ ਤੇ ਇੱਧਰ ਵੇਖੋ ਤੁਸੀਂ।
ਮੇਰੀ ਗੱਲ ਸੁਣ ਲਾ, ਏਦਾਂ ਨਾ ਕਿਹਾ ਕਰ, ਅਗਲੀ ਫਿਰ ਸੋਚਦੀ ਆ ਵੀ ਮੈਨੂੰ ਕਹਿ ਦਿੰਦੀ ਆ ਵੀ ਇਹ ਮਾੜੀ ਲਾਉਂਦੀ ਆ।
ਮੰਮੀ, ਮੈਂ ਮਾੜੀ ਥੋੜੀ ਕਿਹਾ ਹੁਣ, ਐਵੇਂ ਇੱਥੇ ਵੀ ਤੇ ਉਹਨਾਂ ਨੇ ਲਾਈ ਆ, ਇੱਥੋਂ ਤੇ ਮੈਂ ਵਧੀਆ ਕਹਿਣ ਡਈ ਆ।
ਉਹ ਚੱਲ ਕੋਈ ਨਹੀਂ, ਖੁਸ਼ ਰਹਿ, ਠੀਕ ਵਾ ਨਾ? ਤੇ ਸਾਰਿਆਂ ਨੂੰ ਖੁਸ਼ ਰੱਖ, ਭਰਜਾਈਆਂ ਆਪਣੀਆਂ ਨੂੰ, ਉਹਨਾਂ ਨੇ ਮਿਲਣਾ ਗਿਲਣਾ ਵਾ ਕੱਲ ਨੂੰ ਤੈਨੂੰ। ਐਵੇਂ ਨਾ ਗੱਲਾਂ ਕਰਿਆ ਕਰ ਬਹੁਤੀਆਂ।
ਤੇ ਮੰਮੀ, ਮੈਂ ਉਹ ਜ਼ਿਆਦਾ ਫੱਟ ਥੋੜੀ ਮਾਰਦਾ, ਮੈਂ ਤੇ ਉਦਾਂ ਕਿਹਾ, ਨੋਰਮਲ ਗੱਲ ਕੀਤੀ ਆ।
ਸੋਹਣੀ ਲੱਗਣ ਡਈ ਆ, ਵੇਖਾਂ।
ਉਦਾਂ ਸੋਹਣੀ ਆ, ਉਹ ਵੀ ਸੋਹਣੀ ਲੱਗਣ ਡਈ ਆ, ਭਰਵਾਂ ਹੱਥ ਆ, ਕੋਈ ਨਹੀਂ, ਠੀਕ ਆ।
ਆਹੋ, ਬਥੇਰੀ ਸੋਹਣੀ ਲੱਗਣ ਡਈ ਆ। ਹਮ।
ਸ਼ੁਕਰ ਹੋਇਆ ਤੁਸੀਂ ਵੀ ਆ ਗਏ ਆ। ਪਤਾ ਵੀ ਹੈਗਾ ਸੀ ਕਿ ਕੁੜੀ ਕੋ ਜਾਣਾ ਵਾ ਤੇ ਅੱਧਾ ਟਾਈਮ ਉੱਥੇ ਲਾ ਕੇ ਆ ਗਏ ਜੀ।
ਉਹ ਕੋਈ ਗੱਲ ਨਹੀਂ, ਗਿਆ ਘੜੀ ਲੱਗ ਜਾਂਦੀ ਆ, ਅਜੇ ਬੜਾ ਟਾਈਮ ਆ। ਹੋ ਗਈ ਤਿਆਰ?
ਪਤਾ ਮੈਂ ਤਾਂ ਤਿਆਰ ਹੋ ਕੇ ਡੀਕਣ ਡਈ, ਇੱਕ ਰਹਿੰਦਾ ਖੁੰਦਾ ਫੋਨ ਵੀ ਘਰ ਛੱਡ ਗਏ।
ਚਲ ਆ ਉੱਠ ਚੱਲੀਏ, ਆ ਜਾ।
ਚੱਲ ਉੱਠ ਤੇ ਲੈ ਚੱਲੀਏ।
ਆ ਜਾ, ਆ ਜਾ, ਆ ਜਾ।
ਬੰਦੇ ਦਾ ਕੰਮ ਜਿੱਥੇ ਗਏ ਉਹ ਗੱਲਾਂ ਬਾਅਦ ਚ ਕਰ ਲਿਓ, ਜਿਹੜਾ ਜਾਣ ਵਾਲਾ ਉਹ ਕਰੋ। ਪਤਾ ਵੀ ਹੈਗਾ ਵਾ ਕਿ ਉਹਦੀ ਸੱਸ ਦਾ ਸੁਭਾਅ ਉਦਾਂ ਦਾ ਵਾ।
ਚੱਲ ਚੱਲ ਚੱਲ, ਲਾ ਜਿੰਦਾ ਕੁੰਡਾ ਲਾ।
ਚਲੋ ਆਓ।
ਲਾ ਲਾ ਜਿੰਦਾ ਲਾ।
ਤੁਹਾਨੂੰ ਕੀ ਲੱਗੇ, ਅਗਲੀ ਨੇ ਤਾਂ ਲੱਖ ਲੱਖ ਗੱਲ ਕਰਨੀ ਆ ਨਾ ਉਹਨੇ ਮੁੜ ਕੇ।
ਉਹ ਕਿਤੇ ਨਹੀਂ ਗੋਲੀ ਮਾਰ ਦੇਣ ਲੱਗੀ। ਗੱਲਾਂ ਉਹਨੇ ਕਰਦੀਆਂ, ਗੱਲਾਂ ਉਹਨੇ ਕਰਦੀਆਂ। ਬਹਿ ਜਾ, ਬਹਿ ਜਾ।
ਬੱਲੇ, ਪ੍ਰਾਹੁਣੇ ਆ ਗਏ ਆ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੀ?
ਹੋਰ ਸੁਣਾਓ?
ਹਾਂ, ਵਧੀਆ ਵਧੀਆ, ਬੈਠੋ ਬੈਠੋ ਬੈਠੋ।
ਹੋਰ ਪਰਿਵਾਰ ਦੀ ਸੁਣਾਓ, ਕੀ ਹਾਲ ਜੀ?
ਪਰਿਵਾਰ ਬਾ ਠੀਕ ਠਾਕ ਵਾ, ਵਿਆਹ ਦਾ ਚੱਲਣ ਡਿਆ ਕਾਰੋਬਾਰ ਬੜਾ ਜ਼ੋਰ ਤੇ।
ਚਲੋ ਵਧੀਆ, ਚੰਗੀ ਗੱਲ ਹੈ।
ਹਾਂ ਹਾਂ, ਕਰਨਾ ਕੀ ਹੋਰ ਤੇ ਕੰਮ ਕੋਈ ਹੈ ਨਹੀਂਗਾ, ਕੋਈ ਨਾ ਕੋਈ ਚੀਜ਼ ਮੁੱਕੀ ਰਹਿੰਦੀ ਆ।
ਇਹ ਵੀ ਜ਼ਰੂਰੀ ਆ।
ਆ ਇਹਨਾਂ ਵੀ ਚੱਲ ਮੁੰਡੇ ਘਰ ਵਾ ਤੇ ਚੱਲ ਕੰਮ ਕਰੀ ਜਾਂਦੇ ਸਾਰਾ। ਤੁਸੀਂ ਸੁਣਾਓ, ਪਰਿਵਾਰ ਦਾ ਠੀਕ ਠਾਕ ਆ?
ਸਭ ਠੀਕ ਠਾਕ ਹੈ ਜੀ।
ਇਕੱਲੇ ਆਏ ਜੇ?
ਨਹੀਂ, ਬੱਚੇ ਵੀ ਨਾਲ ਆਏ ਆ।
ਅੱਛਾ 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 ਅੱਛਾ।
ਹਾਂਜੀ।
ਚਲੋ ਅੱਗੇ ਨਾ ਘਰ ਨਿਆਣੇ ਵੀ ਕਹਿਣ ਡੇ ਮਾਮਾ ਲੇਟ ਹੋ ਗਿਆ ਵਾ। ਉਹ ਮੈਂ ਕਿਹਾ ਹੁੰਦਾ ਹੋਣਾ ਵਾ ਕਿਤੇ ਰਾਹ ਖੜੇ ਕਿਤੇ ਨਾ ਕਿਤੇ।
ਨਹੀਂ, ਉਹ ਸੜਕ ਬੜੀ ਟੁੱਟੀ, ਉਹਦੇ ਕਰਕੇ ਲੇਟ ਜਿਹਾ ਥੋੜਾ ਹੋ ਗਿਆ।
ਓਏ ਉਹੋ ਤੇ ਗੱਲ ਵਾ ਕਿ ਸੜਕਾਂ ਪੱਧਰੀਆਂ ਹੋਣ ਤੇ ਬੰਦਾ ਝੱਟ ਆ ਜਾਂਦਾ ਵਾ।
ਹਾਂਜੀ।
ਸਾਰਾ ਟਾਈਮ ਤੇ ਉੱਥੇ ਭੱਜ ਜਾਂਦਾ ਸੜਕਾਂ ਦੇ ਉੱਤੇ।
ਹਾਂਜੀ।
ਆਹ ਕੀ ਬੰਦਾ ਕਰੇ।
ਸਰਨ, ਹੋ ਗਈ ਤਿਆਰ?
ਹਾਂਜੀ। ਹਾਂਜੀ ਹਾਂਜੀ, ਹੋ ਗਈ।
ਤੇ ਮਾਮੇ ਹੁਣੀ ਆਏ ਨੀ ਹਲੇ?
ਨਹੀਂ, ਆ ਗਏ ਮੰਮੀ, ਉਹ ਵੇਖੋ ਉਧਰ ਬੈਠੇ ਆ, ਹਾਂਜੀ।
ਆ ਗਏ ਆ? ਮੈਂ ਗਿਆ ਤਾਂ ਮੈਂ ਕਿਤੇ ਮਾਮਾ ਨਾ ਲੇਟ ਹੋ ਜੇ, ਉਹਦੇ ਕੰਮ ਪਤਾ ਕਿਦਾਂ ਦੇ ਆ ਵੀ ਜੇ ਕਿਤੇ ਜਾਣਾ ਹੋਵੇ ਮੈਂ ਪੱਠੇ ਵੀ ਪਾ ਜਾਣਾ, ਬੰਬੀ ਦੇ ਚੱਕਰ ਮਾਰਨਾ, ਉਹ ਕਰਨਾ, ਜੇ ਕਰਨਾ।
ਨਹੀਂ ਨਹੀਂ, ਆ ਗਏ ਆ, ਉਹ ਬੈਠੇ ਨੇ ਉੱਥੇ।
ਆਹ, ਚਲ ਠੀਕ ਆ, ਮੈਂ ਮਿਲਦਾ ਭਲਾ।
ਆਓ ਵੇਖ ਲਓ ਤੁਸੀਂ।
ਲੈ ਬਈ, ਆ ਹੀ ਗਈ ਆ ਨਾ। ਲੈ, ਕਿੰਨੇ ਕੁ ਲੇਟ ਹੋ ਗਏ ਆ?
ਪਰੋਣੇ ਉਹਨਾਂ ਦੇ ਕਦੋਂ ਦੇ ਆ ਚੁੱਕੇ ਨੇ।
ਕੋਈ ਗੱਲ ਨਹੀਂ, ਆ ਗਏ ਆ ਤੇ ਅਸੀਂ ਵੀ ਆ ਹੀ ਗਏ ਆ।
ਸਤਿ ਸ਼੍ਰੀ ਅਕਾਲ। ਠੀਕ ਸਤਿ ਸ਼੍ਰੀ ਅਕਾਲ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਭਾਜੀ। ਵਧੀਆ ਵਧੀਆ, ਤੁਸੀਂ ਸੁਣਾਓ?
ਸਤਿ ਸ਼੍ਰੀ ਅਕਾਲ। ਆ ਗਿਆ ਕੁੜੀ ਦਾ ਮਾਮਾ ਵੀ? ਹਾਂ।
ਓਏ ਆਹੋ ਜੀ, ਇਹ ਤੋਂ ਬਿਨਾਂ ਕੰਮ ਨਹੀਂ ਚੱਲਣਾ ਤੇ।
ਵਧੀਆ ਵਧੀਆ।
ਹਾਂ।
ਮਾਮੇ ਨੂੰ ਰੱਖੋ ਇੱਥੇ ਘੇਰ ਕੇ ਹੁਣ।
ਨਹੀਂ ਨਹੀਂ, ਕੋਈ ਗੱਲ ਹੀ ਨਹੀਂ ਗੀ।
ਵਿਆਹ ਭੁਗਤਾਓ ਸਾਰਾ।
ਉਹ ਨਾਲੇ ਭਾਈ ਜਿਹੜਾ ਬੰਦਾ ਹੁੰਦਾ ਸੀ ਨਾ, ਉਹ ਇਹਨਾਂ ਵੱਲੋਂ ਪੁੱਛਦੇ ਸੀ ਵੀ ਨਾਨਕੇ ਆਏ ਕਿ ਨਹੀਂ।
ਹਾਂਜੀ, ਨਹੀਂ, ਇਹ ਤੇ ਹੈ ਹੀ ਆ।
ਹੁਣ ਇਹਨੂੰ ਮੈਂ ਕਿਹਾ, ਮੈਂ ਵੀ ਹੁਣ 5-7 ਦਿਨ ਰਿਹੋ ਇੱਥੇ, ਹੁਣ ਜਾਇਓ ਨਾ ਕਿਸੇ ਪਾਸੇ।
ਨਾਨਕੇ ਪਹਿਲਾਂ।
ਆਹੋ, ਪਾਣੀ ਪੂਣੀ ਮੈਂ ਲਾਓ ਕਣਕਾਂ ਨੂੰ।
ਓਏ ਆਹੋ, ਇਹ ਕੰਮ ਕਰਨੀ ਨਾ ਛੱਡਦੇ ਫਿਰ, ਤੁਹਾਨੂੰ ਪਤਾ ਵਾ।
ਉਹੀ ਗੱਲ ਵਾ ਨਾ।
ਜ਼ਿਆਦਾ ਫਿਰ ਇਹ ਟੱਕਰੇ ਰਹਿੰਦੇ ਕੰਮ ਨੂੰ, ਕਦੀ ਗੰਨਾ ਲੈ ਗਏ ਤੇ ਕਦੀ ਇਹਨਾਂ ਕਰਾਹ ਪਾ ਲਿਆ ਤੇ ਕਦੀ ਇਹਨਾਂ ਨੇ ਕੁਝ ਪਾ ਲਿਆ ਹੈ।
ਉਹ ਚਲੋ ਜੀ, ਇਸ ਤਰ੍ਹਾਂ ਹੀ ਆ, ਬੰਦਾ ਮਿਹਨਤ ਕਰਦਾ ਚੰਗਾ ਲੱਗਦਾ।
ਇਹ ਤੇ ਗੱਲ ਹੈ।
ਹਾਂ।
ਚਲੋ ਕੋਈ ਨਹੀਂ, ਲੰਘ ਜਾਣਾ ਟਾਈਮ ਹੋ ਜਾਣਾ ਸਾਰੇ ਕੰਮ।
ਬਿਲਕੁਲ ਬਿਲਕੁਲ, ਕੋਈ ਗੱਲ ਨਹੀਂ, ਪਰ ਇੱਕ ਗੱਲ ਆ, ਹੁਣ ਪੱਕੇ ਰਹਿਣਗੇ 5-7 ਦਿਨ ਇੱਥੇ।
ਆਹੋ, ਨਹੀਂ ਕੋਈ ਗੱਲ ਹੀ ਨਹੀਂ।
ਕੰਮ ਸਾਰੇ ਨਿਬੇੜ ਕੇ ਆਏ ਆ। ਆਹੋ, ਤੇ ਨਾਲੇ ਭਾਜੀ ਜੀ ਚਾਰ ਨਾ ਜਿੰਨਾ ਚਿਰ ਹੁਣ ਘਰ, ਉਹਨਾਂ ਚਿਰ ਗੱਲ ਵੀ ਨਹੀਂ ਬਣਦੀ।
ਬਿਲਕੁਲ ਬਿਲਕੁਲ।
ਆਹੋ।
ਚੱਲਣ ਡਿਆ ਪ੍ਰੋਗਰਾਮ ਫਿਰ?
ਹਾਂਜੀ ਹਾਂਜੀ। ਉਹ ਸਨੀ, ਉਹ ਤੂੰ ਫੇਰ ਲਾਗੇ ਜੁੜ ਕੇ ਬਹਿ ਗਿਆ, ਜਾਂ ਚਾਹ ਚੂਹ ਲਿਆ ਫੜ ਕੇ।
ਚਲੋ। ਕੋਈ ਗੱਲ
ਚਾਹ ਮੈਂ ਉਹਦੇ ਅੰਦਰ ਪੀਨੇ ਆ।
ਚੱਲ ਕੋਈ ਵੀ ਕਹਿ ਤਾਂ ਸਹੀ ਆ ਕੇ ਕਿਸੇ ਨੂੰ।
ਕੋਈ ਨਹੀਂ, ਕੋਈ ਨਹੀਂ, ਕਰ ਲਓ ਕੰਮ ਕਰ, ਚਾਹ ਪਾਣੀ ਪੀ ਕੇ ਆਏ।
ਇਹ ਉਹ ਗਏ ਮੰਮੀ ਅੰਦਰ, ਉਹਨਾਂ ਨੂੰ ਪਤਾ ਲੱਗ ਹੀ ਜਾਣਾ ਉਹਦਾ।
ਚੱਲ ਵੇਖ ਸਹੀ, ਆਪ ਗੇੜਾ ਮਾਰੀ ਹੁੰਦਾ। ਹੋਰ ਸੁਣਾਓ ਭਾਈ, ਪਿੰਡ ਦਾ ਠੀਕ ਠਾਕ?
ਬਸ ਵਧੀਆ, ਠੀਕ ਜੇ ਸਭ।
ਚਲੋ ਵਧੀਆ ਚਾਹੀਦਾ ਵਾ।
ਹੋ ਗਈ ਤਿਆਰੀ ਇੱਥੇ ਸਾਰੀ?
ਹਾਂਜੀ, ਹੋ ਗਈ ਦੀਦੀ ਸਾਰੀ।
ਠੀਕ ਆ, ਤੇ ਚੱਲ ਆਇਆ ਫਿਰ, ਪ੍ਰਾਹੁਣੇ ਆਏ ਤੇ ਉਹਨੂੰ ਕਹਿੰਦੇ ਚਾਹ ਚੂਹ ਪਿਆ ਲਓ ਪਹਿਲਾਂ ਉਹਨਾਂ ਨੂੰ।
ਹਾਏ ਹਾਏ, ਮੈਂ ਕਿੱਧਰ ਕਿੱਧਰ ਹੋਵਾਂ? ਇੱਕ ਹਾਲੇ ਮੈਂ ਥਾਲੀ ਵੀ ਉਹ ਤਿਆਰ ਕਰਨੀ ਆ, ਪਰਾਤ ਵੀ, ਉਹਦੇ ਵਿੱਚ ਵੀ ਲੱਸੀ ਲੁੱਸੀ ਪਾ ਕੇ ਰੱਖਣੀ ਆ।
ਕੋਈ ਗੱਲ ਨਹੀਂ, ਬਾਅਦ ਚ ਕਰ ਲੈਂਦੇ ਆ, ਬਾਅਦ ਚ ਕਰ ਲੈਂਦੇ ਆ, ਆ ਜਾ।
ਚਾਹ ਪਿਆ ਲਓ। ਚਲੋ ਫਿਰ ਠੀਕ ਆ, ਮੁੜ ਕੇ ਫਿਰ ਮੰਮੀ ਰੋਲਾ ਨਾ ਪਾਉਣ।
ਨਹੀਂ ਪਾਉਂਦੇ, ਨਹੀਂ ਪਾਉਂਦੇ।
ਭੈਣ ਜੀ, ਵੇਖ ਲਓ ਕਿੱਦਾਂ ਰੌਣਕ ਲੱਗੀ ਆ ਹੈ, ਨਾਨਕੇ ਆਉਣ ਤੇ ਫੇਰ ਰੌਣਕਾਂ ਲੱਗਦੀਆਂ ਵਾ।
ਸਹੀ ਗੱਲ ਆ, ਇਹ ਤੇ ਗੱਲ ਹੈਗੀ ਜੇ।
ਤੇ ਏਦਾਂ ਵਾ ਵੀ ਜਾਣ ਨਹੀਂ ਜੇ ਦੇਣਾ ਮੈਂ ਕਿਸੇ ਨੂੰ, ਤੇ ਗਿੱਧਾ ਗੁੱਧਾ ਪੂਰਾ ਪਾਉਣਾ ਜੇ ਅੱਜ।
ਲੈ ਦੱਸ, ਅੱਜ ਵੇਖਾਂਗੇ ਨਾਨਕੇ ਦੇ ਦਾਦਕਿਆਂ ਵਿੱਚ ਮੁਕਾਬਲਾ, ਏਡੀ ਕਿਹੜੀ ਗੱਲ ਆ।
ਕਰਾ ਲਿਓ, ਕਰਾ ਲਿਓ ਮੁਕਾਬਲਾ, ਅਸੀਂ ਕਿਹੜੇ ਘੱਟ ਵਾਂ, ਕਿਉਂ ਭੈਣ ਜੀ?
ਕੋਈ ਗੱਲ ਨਹੀਂ, ਉਧਰੋਂ ਮਾਸੀ ਵੀ ਵੇਖਾਂ।
ਆਹੋ, ਮਾਸੀ ਦਾ ਜ਼ੋਰ ਵੇਖਿਓ, ਮਾਸੀ ਨੇ ਵਾਰੇ ਨਹੀਂ ਆਉਣ ਦੇਣਾ ਤੁਹਾਨੂੰ ਬੋਲੀਆਂ 'ਚ।
ਲੈ ਮਾਸੀ ਦਾ ਵੀ ਜ਼ੋਰ ਵੇਖ ਲਾਂਗੇ। ਕੋਈ ਗੱਲ ਨਹੀਂ, ਅਸੀਂ ਵੀ ਪੂਰੇ ਤਿਆਰ ਸ਼ਿਆਰ ਹੋ ਕੇ ਆਏ ਆ ਫਿਰ।
ਆਹੋ, ਤੇ ਉਧਰੋਂ ਸਾਡੀ ਤਾਈ ਇੱਕ ਬੋਲੀ ਟੁੱਟਦੀ ਨੀ ਦੂਜੀ ਪਾ ਦਿੰਦੀ ਆ, ਵੇਖੀ ਜਾਇਓ ਤੁਸੀਂ ਅੱਜ।
ਚੱਲ ਵਧੀਆ ਕੇ ਚੱਲ ਵੇਖਾਂਗੇ, ਕੋਈ ਨੀ, ਉਹ ਤਾਂ ਉਦੋਂ ਪਤਾ ਲੱਗੂਗਾ ਹੁਣ।
ਆਹ
ਕਿਉਂ ਭੈਣ?
ਹੋਰ ਤੇ ਗੱਲਾਂ ਦੀਆਂ ਗੱਲਾਂ, ਰਿਸ਼ਤਾ ਵਧੀਆ ਕਰਾਇਆ ਵਾ
ਹਾਂਜੀ।
ਨਹੀਂ, ਰਿਸ਼ਤਾ ਬੜਾ ਵਧੀਆ।
ਹਨਾ ਇਹਨਾਂ ਨੇ। ਹਾਂਜੀ,
ਫੇਰ ਕਿਤੇ
ਆਹ
ਚਲੋ ਬਹੁਤ ਵਧੀਆ ਇਹਨਾਂ ਨੇ ਕੀਤਾ।
ਚਲੋ ਮਹਾਰਾਜ ਇਹਨਾਂ ਦੀ ਵੱਡੀ ਵੱਡੀ ਉਮਰ
ਨਹੀਂ ਨਹੀਂ,
ਹਾਂਜੀ
ਕਰੇ ਹੈ।
ਬਹੁਤ ਵਧੀਆ ਜੀ।
ਹਾਂਜੀ,
ਹਾਂਜੀ।
ਅਸੀਂ ਤੇ ਆਪ ਭੈਣਾਂ ਬੜੇ ਖੁਸ਼ ਹਾਂ।
ਚਲੋ ਹਾਂਜੀ।
ਮਾੜਾ ਰਿਸ਼ਤਾ ਥੋੜਾ ਕਰਾਉਣਾ ਸੀ, ਸਾਡੀ ਕਿਹੜੀ ਕੋਈ ਧੀ ਬਗਾਨੀ ਸੀ, ਆਪਣੀ ਜੋ ਹੈ ਸੀ।
ਆਹੋ, ਨਹੀਂ ਨਹੀਂ, ਸਹੀ ਗੱਲ ਵਾ। ਨੀ ਕੁੜੀਓ, ਚਾਹ ਲੈ ਆਓ, ਉੱਥੇ ਹੀ ਬਹਿ ਗਈਆਂ ਵਾ।
ਲਿਆ ਭੈਣਾ, ਠੰਡ ਵੀ ਬੜੀ ਲੱਗਦੀ ਅੰਦਰ ਹਨਾ।
ਆ ਵੇਖੋ ਮੰਮੀ ਜੀ ਆ ਗਏ, ਆ ਗਏ।
ਆਹ ਨਹੀਂ, ਆ ਗਈ, ਆ ਗਈ ਚਾਹ।
ਲੈ ਨੀ ਭਾਬੀਆਂ ਵੀ ਆ ਗਈਆਂ।
ਲਿਆਓ ਲਿਆਓ,
ਆ ਲਓ ਫੜੋ।
ਫੜੋ ਫੜੋ,
ਲੈ ਭਾਬੀ, ਇਹ ਤੈਨੂੰ ਵਧਾਈ ਹੋਏ।
ਤੁਹਾਨੂੰ ਬਹੁਤੀਆਂ ਬਹੁਤੀਆਂ ਵਧਾਈਆਂ ਹੋਣ।
ਵਧਾਈਆਂ ਬੱਚਿਆਂ ਨੂੰ ਬਹੁਤੀਆਂ ਬਹੁਤੀਆਂ।
ਮੂੰਹ ਮਿੱਠਾ ਕਰੋ ਸਾਰੇ ਜਣੇ।
ਹਾਂਜੀ, ਤੁਹਾਨੂੰ ਵੀ।
ਸ਼ੁਕਰ ਆ ਕਿਤੇ ਮਾਲਕਾ, ਰੌਣਕਾਂ ਲੱਗੀਆਂ ਕਿਤੇ ਹੈ।
ਲਿਆ। ਜੇ ਮੰਮੀ ਹੋਰ ਚਾਹ ਦੀ ਲੋੜ ਹੋਊਗੀ ਨਾ ਤੇ ਸਾਨੂੰ ਦੱਸ ਦਿਓ ਚੰਗਾ।
ਆ ਜਾਓ ਤੁਸੀਂ ਵੀ।
ਆ ਜਾਓ ਪੁੱਤ ਤੁਸੀਂ ਵੀ।
ਬਸ ਅਸੀਂ ਆਈਏ, ਥੋੜਾ ਜਿਹਾ ਕੰਮ ਉਹ ਸਾਂਭ ਆਈਏ।
ਨਾ ਵਾ, ਮੈਨੂੰ ਸਟੀਲ ਦੇ ਕੱਪ 'ਚ ਚਾਹ ਦੇ, ਮੇਰਾ ਜੀ ਕਰਦਾ ਨਾ ਕੱਪਾਂ 'ਚ ਪੀਣ ਨੂੰ।
ਨਹੀਂ, ਤੁਸੀਂ ਵੀ ਆ ਜਾਓ ਕੁੜੀਓ।
ਆ ਗਈਆਂ, ਆ ਗਈਆਂ, ਬਸ ਆ ਗਈਆਂ।
ਆਹੋ, ਆ ਜਾਓ ਆ ਜਾਓ, ਫੜੋ ਫੜੋ ਚਾਹ ਸਾਰੇ ਜਾਣੇ, ਠੰਡ ਹੈਗੀ ਆ ਤੇ ਮੁੜ ਕੇ।
ਫੜੋ ਦੀਦੀ ਤੁਸੀਂ ਵੀ। ਥੋੜੀ ਜਿਹੀ ਕਰਦੇ, ਥੋੜੀ ਜਿਹੀ।
ਆ ਲਓ ਮੰਮੀ ਤੁਸੀਂ।
ਲਿਆ ਪੁੱਤ, ਮੈਨੂੰ ਤਾਂ ਸਿਦਕ ਹੀ ਨਹੀਂ ਆਉਂਦਾ ਤੇ ਇਦਾਂ।
ਆ ਲਓ, ਆ ਥੋੜੀ ਜਿਹੀ ਆ ਲੈ ਲਓ।
ਨਵ ਪੁੱਤ, ਚਾਹ ਵੱਧ ਗਈ ਆ, ਲੈ ਜਾਓ ਤੇ ਤੁਸੀਂ ਪੀ ਲਓ ਦੋਵੇਂ ਜਣੀਆਂ।
ਹਾਂਜੀ। ਲਿਆਓ ਫਿਰ ਮੈਂ ਲੈ ਆਈ। ਹਾਂਜੀ, ਪੀ ਲੈਂਦੇ, ਬਾਹਰ ਵੀ ਬੈਠੇ।
ਤੇ ਬਾਹਰ ਫੜਾਤੀ ਸਾਰਿਆਂ ਨੂੰ?
ਹਾਂਜੀ, ਫੜਾ ਦਿੰਦੇ ਉਹਨਾਂ ਨੂੰ, ਫੜਾਉਣ ਲੱਗੇ।
ਮਾਮੇ ਹੁਣਾਂ ਨੂੰ ਫੜਾ ਦਿਓ ਬਾਹਰ।
ਹਾਂਜੀ ਹਾਂਜੀ, ਫੜਾਉਣ ਲੱਗੇ ਆ।
ਮਾਮੇ ਤੇਰੇ ਨੇ ਫਿਰ ਕਹਿਣਾ ਹੀ ਮੁੜ ਕੇ ਪੁੱਛਿਆ ਨਹੀਂ ਮੈਨੂੰ।
ਨਹੀਂ ਨਹੀਂ, ਸਹੀ ਗੱਲ ਵਾ ਕੇ।
ਨਹੀਂ ਭੈਣ ਜੀ, ਨਾਨਕੇ ਤਾਂ ਸਾਰਿਆਂ ਤੋਂ ਪਹਿਲਾਂ ਨੇ।
ਹਾਂਜੀ ਹਾਂਜੀ।
ਭੈਣ ਜੀ, ਮਾਮਾ ਤਾਂ ਸ਼ੁਕਰ ਆ ਕਿ ਟਾਈਮ ਨਾਲ ਆ ਗਿਆ ਵਾ, ਇਹ ਤੇ ਟਾਈਮ ਨਾਲ ਪਹੁੰਚਦਾ ਨਹੀਂ ਹੁੰਦਾ, ਮੈਂ ਤਾਂ ਫੋਨ ਕਰ ਕਰ ਸੱਦਿਆ ਮਸਾਂ ਹੀ।
ਅੱਛਾ, ਠੀਕ ਹੈ, ਠੀਕ।
ਹੋਰ ਫਿਰ ਮਾਮੀ ਨੇ ਕਹਿਣਾ ਗੱਲਾਂ ਕਰਦੀ ਆ।
ਤੇ ਮਾਸੀ, ਤੇ ਮਾਸੀ ਦੀ ਸੁਣਾ।
ਨਹੀਂ ਭੈਣਾ, ਅੱਜ ਨਹੀਂ ਕਰਦੀ।
ਹਾਂ।
ਨਹੀਂ, ਤੇ ਟਾਈਮ ਨਹੀਂ ਆ ਗਏ। ਹੈਂ?
ਨਹੀਂ, ਭੈਣ ਮੇਰੀ ਚੰਗੀ ਆ, ਵੇਖਿਆ ਟਾਈਮ ਨਾਲ ਸਭ ਤੋਂ ਪਹਿਲਾਂ ਪਹੁੰਚੀ ਆ।
ਨਾਲੇ ਦਾ ਪੋਤਾ ਵੀ ਲਿਆਂਦਾ ਈ।
ਹੋਰ
ਚੱਲ ਹੁਣ ਗੱਲਾਂ ਨਾ ਕਰੀ ਜਾਓ, ਜਿਹੜਾ ਘਰ ਵਿਹਾਰ ਕਰਨਾ ਉਹ ਵੀ ਕਰੀਏ।
ਟਾਈਮ ਪਹਿਲਾਂ ਚਾਹ ਤੇ ਪੀ ਲਓ, ਮੂੰਹ ਤੇ ਮਿੱਠਾ ਕਰੋ, ਕਰ ਲੈਂਦੇ ਆ।
ਲਓ ਜੀ, ਮਾਮੇ ਦੀ ਹੁੰਦੀ ਸੇਵਾ ਪੂਰੀ ਹੈ। ਉਹ ਮੇਰੀ ਗੱਲ ਸੁਣ ਤੇ ਜਾ ਉੱਥੋਂ ਮੇਜ਼ ਲਿਆ ਫੜ ਕੇ।
ਹਾਂਜੀ।
ਉਹ ਨਹੀਂ ਨਹੀਂ ਭਾਜੀ, ਰਹਿਣ ਦਿਓ, ਕੋਈ ਗੱਲ ਨਹੀਂ, ਬਹਿ ਜਾ, ਕੋਈ ਨਹੀਂ, ਉਹ ਆਪਣਾ ਹੀ ਘਰ ਆ, ਇੱਥੇ ਕਿਹੜੇ ਬਗਾਨੇ ਆ।
ਹੈਂ? ਉਹ ਨਹੀਂ ਭਾਰੀ ਚੰਗੀ ਲੱਗਦੀ ਕੁਰਸੀ ਤੇ ਰੱਖੀ।
ਉਹ ਚੱਲ ਕੋਈ ਨਹੀਂ, ਫੜੋ ਤੁਸੀਂ ਖਾਓ, ਕੋਈ ਚੱਕਰ ਨਹੀਂ।
ਹੈਂ?
ਲਿਆਵਾਂ ਫਿਰ?
ਬਹਿ ਜਾ, ਬਹਿ ਜਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੇਜ਼ ਨੂੰ ਉੱਥੇ ਲਿਆਉਣ ਡਿਆ।
ਚੱਲ ਬਹਿ ਜਾ ਹੁਣ ਫਿਰ ਕਹਿਣ ਦੇ। ਆ ਲਓ, ਚੱਲ ਆ ਲਓ ਫੜੋ। ਲਓ ਭਾਈ, ਆ ਫੜ ਲਾ ਨਾ।
ਰੱਖ ਲਓ, ਲੈ ਲਓ ਤੁਸੀਂ।
ਚੱਲ ਸੁਨੀਲ ਭਾਈਆਂ ਨੂੰ ਕਹਿ ਦਿੱਤਾ ਵਾ? ਹੈਂ?
ਹਾਂਜੀ, ਕਹਿ ਤਾ।
ਅੱਛਾ ਅੱਛਾ।
ਹੋਰ ਕੰਮ ਤਿਆਰ ਆ ਸਾਰਾ, ਸੌਦਾ ਪੱਤਾ ਸਾਰਾ?
ਸਾਰਾ ਰੈਡੀ ਹੈ ਫਿਰ ਕੰਮ।
ਜੋ ਕੰਮ ਕਰਨਾ ਦੱਸ ਦਿਓ।
ਨਹੀਂ ਨਹੀਂ, ਕੋਈ ਗੱਲ ਹੀ ਨਹੀਂ ਕਿਤੇ।
ਨਹੀਂ, ਬਸ ਠੀਕ ਹੈ ਬਾਬਾ।
ਹਾਂ, ਬੜਾ ਵਧੀਆ। ਬਾਕੀ ਮਾਮਾ ਆਇਆ ਵਾ।
ਕੋਈ ਇਹੋ ਹੁੰਦੀ ਵੀ ਅਮਾਂ ਦੀ ਭੱਜ ਦੌੜੀ ਹੁੰਦੀ ਆ,
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਭੱਜ ਦੌੜ ਕੇ ਸਮਾਨ ਸਮੂਨ ਬੰਦਾ ਇਕੱਠਾ ਕਰ ਲੇ।
ਹਾਂਜੀ।
ਹੂੰ ਹੂੰ, ਹੂੰ।
ਬਾਕੀ ਇਹ ਚੀਜ਼ਾਂ ਜਿਹੜੀਆਂ ਟਾਈਮ ਦੇ ਟਾਈਮ ਤੱਕ ਲਿਆਉਣੀਆਂ ਪੈਂਦੀਆਂ, ਪੂਰੀਆਂ ਨਹੀਂ ਹੁੰਦੀਆਂ।
ਹਾਂਜੀ ਹਾਂਜੀ ਹਾਂਜੀ।
ਵਿਆਹ ਚੀਜ਼ ਇਹੋ ਜਿਹੀ ਆ, ਖਲਾਰਾ ਬੜਾ ਹੁੰਦਾ।
ਹੂੰ। ਆ ਜਾ, ਆ ਗਿਆ ਜੀ। ਉਹ ਮੇਰੀ ਗੱਲ ਸੁਣ, ਤੂੰ ਕਦੋਂ ਦਾ ਗਿਆ ਵਾ? ਤੈਨੂੰ ਕੋਈ ਸ਼ਰਮ ਹੈਗੀ ਆ?
ਤੁਸੀਂ ਨਾ ਚੁੱਪ ਕਰੋ, ਹੌਲੀ ਨਾ ਪੁੱਛੀਦਾ ਹੁੰਦਾ ਵਾ।
ਡੈਡੀ ਮੇਰੀ ਸੁਣੋ ਗੱਲ,
ਮੈਂ ਕਦੋਂ ਦਾ ਡੀਕਣ ਡਿਆ, ਮੈਨੂੰ ਕੰਮ ਹੀ ਇੱਕ ਦੋ ਕਰਨ ਵਾਲੇ। ਮੈਂ ਚੱਲ ਗੱਡੀ ਆਉਂਦੀ ਫੇਰ ਹੀ ਜਾਂਦੇ ਆ।
ਤੇ ਉਹ ਉਹਦੀ ਤੇ ਸੁਣ ਲਓ।
ਮੇਰੀ ਸੁਣੋ ਗੱਲ, ਹੁਣ ਕੀ ਕਰਨਾ ਜੇ? ਪ੍ਰਾਹੁਣੇ ਸਾਰੇ ਆ ਕੇ, ਚੂੜਾ ਹਜੇ ਚੜਿਆ ਕਿ ਨਹੀਂ?
ਨਹੀਂ, ਅਜੇ ਕਿੱਥੇ ਚੜਿਆ ਪੁੱਤ, ਤੈਨੂੰ ਡੀਕਣ ਡਏ ਸੀਗੇ।
ਮੰਮੀ, ਮੈਂ ਹਜੇ ਪੈਲਸ ਚੋਂ ਆਉਣ ਡਿਆ, ਉੱਥੇ ਕੋਈ ਵੀ ਨਹੀਂ ਪਹੁੰਚਿਆ।
ਹੂੰ।
ਤੁਸੀਂ ਜਾਂਦੇ ਅਸੀਂ ਸਾਰਿਆਂ ਨੂੰ ਕਹਿ ਤਾ, ਹਲਵਾਈ ਨੂੰ ਹੁਣ ਛੱਡ ਕੇ ਆਇਆ ਵਾਂ ਸਭ।
ਯਾਰ ਤੇਰੇ ਹੁੰਦਿਆਂ ਮੈਂ ਕਿਹਾ ਤਾਂ ਹੈਗਾ ਸਦੀ ਨੂੰ।
ਨਹੀਂ, ਹੁਣ ਵੇਖ ਲਓ, ਸਾਰੀ ਜ਼ਿੰਮੇਵਾਰੀ ਮੁੰਡੇ ਨੇ ਚੁੱਕੀ ਆ, ਤੁਸੀਂ ਆਉਂਦੇ ਉਹਦੇ ਗਲ ਪੈ ਗਏ ਜੇ।
ਤੁਹਾਨੂੰ ਮੈਂ ਆਖਿਆ ਦੁਪਹਿਰੇ ਸਾਰੇ ਕੰਮ ਕਰ ਆਈਏ, ਅਗਲਿਆਂ ਨੂੰ ਪਤਾ ਹੁੰਦਾ, ਉਹਨਾਂ ਨੂੰ ਕਾਹਦਾ ਜੇ ਨਾ ਨਾ ਜਾਂਦਾ ਮੰਮੀ।
ਆਹੋ, ਆਪ ਹਿੱਲਣਾ ਨਹੀਂ, ਉਦੋਂ ਦੇ ਦੰਦ ਕੱਢਣ ਡੇ ਬਹਿ ਕੇ ਲਾਗੇ, ਤੁਹਾਨੂੰ ਨਹੀਂ ਪਤਾ ਕਿਸ ਕੰਮ ਦਾ।
ਹੁਣ ਮੈਂ
ਭਰਾ ਹੀ ਤੇਰਾ ਸੀ, ਮੈਂ ਕਿਤੇ ਲਾਗੇ ਬੈਠਾ ਸੀ।
ਚੁੱਪ ਕੀਤੇ ਰਹੋ, ਕੰਮ
ਮੇਰੀ ਸੁਣੋ,
ਫਿਰ ਕਿਹੜਾ ਤੇ ਲਾਗੇ ਨਹੀਂ ਬਹਿੰਦਾ ਕੋਈ।
ਵੇਖੀ ਦੇ ਹੁੰਦੇ ਆ।
ਮੇਰੀ ਸੁਣ ਗੱਲ, ਕੀ ਡੇ ਤੁਸੀਂ?
ਐਵੇਂ ਲੜਨ ਡੈ ਪਏ।
ਯਾਰ ਇਹਦੀ ਇਹ ਤਾਂ ਮਾਂ ਨਹੀਂ ਕੰਮ ਕਰਦਾ, ਇਹ ਤੂੰ ਲਾਗੇ ਤੇ ਬੈਠਾ ਵਿਹਲਾ ਹੈ।
ਛੱਡੋ ਪਰਾਂ ਡੈਡੀ, ਕੀ ਡੇ ਕਰਨ, ਆਓ ਚੂੜਾ ਚਾੜੀਏ, ਮੁੜ ਕੇ ਮੈਂ ਫੇਰ ਜਾਣਾ ਏ।
ਦੱਸ ਹੈ ਕੋਈ ਗੱਲ ਕਰਨੀ ਮੈਂ ਫੇਰ ਜਾਣਾ ਇਹ, ਹੁਣ ਕੀ ਲੈਣ ਜਾਣਾ ਤੂੰ?
ਮੰਮੀ ਉੱਥੇ 100 ਚੀਜ਼ਾਂ ਦੀ ਲੋੜ ਪੈਣ ਡਈ ਏ।
ਨਾ ਇਹਨਾਂ ਨੂੰ ਕੀ ਪਤਾ ਵਾ, ਤੁਹਾਨੂੰ ਨਹੀਂ ਪਤਾ ਪੈਲਸ ਵਿੱਚ ਕਿੰਨਾ ਰਹਿਣਾ ਪੈਂਦਾ ਹੁੰਦਾ।
ਘਰ ਵੀ ਗੱਡੀ ਦੀ ਪੈਰ ਪੈਰ ਤੇ ਲੋੜ ਪੈ ਜਾਂਦੀ, ਸਮਾਨ ਕਦੀ ਉਹ ਘਟ ਗਿਆ, ਕਦੀ ਉਹ ਘਟ ਗਿਆ।
ਤੁਸੀਂ ਇਦਾਂ ਕਰਿਓ, ਗੱਡੀ ਰੱਖ ਲਓ, ਮੈਂ ਮੋਟਰਸਾਈਕਲ ਲੈ ਜਾਵਾਂਗਾ। ਉੱਥੇ ਸਿਰ ਤੇ ਚੁੱਕ ਚੁੱਕ ਲਿਆਵਾਂਗਾ।
ਉਹ ਯਾਰ ਤੇਰਾ ਵੀ ਕੋਈ ਪਤਾ ਨਹੀਂਗਾ ਲੱਗਦਾ।
ਡੈਡੀ ਮੇਰੀ ਸੁਣੋ ਗੱਲ, ਜਿਹੜੀ ਚੀਜ਼ ਲਿਆਉਣ ਵਾਲੀ ਉਹ ਲਿਆਉਣੀ ਪੈਣੀ ਏ।
ਲਿਆਉਣੀ ਪੈਣੀ ਆ, ਖੱਪੇ ਫਿਰਦੇ ਆ। ਚੁੱਪ ਕਰਕੇ ਆ ਕੁੜੀ ਨੂੰ ਚੂੜਾ ਪਾਈਏ, ਹੋਰ ਗੱਲਾਂ
ਸੌਦਾ ਸਾਰਾ ਛੱਡ ਕੇ
ਉਹ ਚੱਲ
ਕਰਦੇ ਫਿਰਦੇ ਆ।
ਆਇਆ ਉੱਥੇ।
ਯਾਰ ਉਹ ਕੰਮ ਨਿਬੇੜੋ ਪਹਿਲੋਂ, ਆਖੇ ਤੇ ਕੋਈ ਜੀ ਲੱਗਦਾ ਨਹੀਂਗਾ।
ਚਲੋ ਚਲੋ ਕੋਈ ਗੱਲ ਨਹੀਂ, ਤੇ ਮੇਰੀ ਸੁਣੋ ਗੱਲ, ਖੁਸ਼ ਖੁਸ਼ ਰਹੋ ਮੰਮੀ।
ਉਹ ਖੁਸ਼ ਹੀ ਆ ਆਗਾ ਆਹੋ।
ਚਲੋ ਚਲੋ ਤੁਸੀਂ ਚਲੋ ਤੇ ਸਹੀ,
ਵੇ ਮੈਂ ਤੇ ਪੁੱਤ ਖੁਸ਼ ਹਾਂ, ਤੇਰਾ ਪਿਓ ਪਤਾ ਨੀ ਸੜਿਆ ਹੀ ਰਹਿੰਦਾ ਵਾ।
ਐਵੇਂ ਜਾਣ ਕੇ ਮੁੜ ਕੇ ਮੰਮੀ ਉੱਥੇ ਜੇ ਕੋਈ ਕੱਲ ਨੂੰ ਚੀਜ਼ ਮੁੱਕ ਗਈ ਤੇ ਐਵੇਂ ਬੁਰਿਆਂ ਲੱਗੀਦਾ ਏ।
ਆ ਇਹਨੂੰ ਨਹੀਂ ਪੁੱਤ, ਤੂੰ ਆਪਣੀ ਧਿਆਨ ਨਾਲ ਚੱਲ, ਜਿੱਦਾਂ ਤੈਨੂੰ ਚੰਗਾ ਲੱਗਦਾ ਉਦਾਂ ਕਰ, ਇਹਦੀ ਕਿਹੜੀ ਗੱਲ ਆ ਪਿਓ ਤੇਰੇ ਦੀ।
ਆਹੋ, ਅਗਲੇ ਚੰਗੇ ਚੰਗੇ ਭਲੇ ਬੰਦੇ ਨੇ ਉਹ ਵੀ, ਤੇ ਆਪਾਂ ਕਿਹੜੇ ਘੱਟ ਆ।
ਆ
ਮੁੜ ਕੇ ਇੱਕ ਚੀਜ਼ ਵੀ ਥੁੜ ਗਈ ਨਾ ਤੇ 20 20 ਲੋਕੀ ਗੱਲਾਂ ਕਰਦੇ ਨੇ।
ਨਹੀਂ ਨਹੀਂ, ਕਮੀ ਨਹੀਂ ਆਉਣੀ ਚਾਹੀਦੀ। ਸਰਪੰਚ ਵਾ ਪਿੰਡ ਦੇ, ਹੈਂ, ਕਮੀ ਨਹੀਂ ਹੋਣੀ ਚਾਹੀਦੀ ਕੋਈ।
ਤੇ ਹੋਰ ਮੰਮੀ ਕਮੀ ਕਾਹਤੋਂ ਆਉਣ ਦੇਣੀ ਹੈ? ਇੰਨਾ ਖਰਚਾ ਲਾਉਣ ਡਏ ਆ ਤੇ ਜੇ ਫੇਰ ਕਿਸੇ ਨੇ ਗੱਲ ਕਰਤੀ ਤੇ ਫੇਰ ਕੀ ਫਾਇਦਾ।
ਉਹ ਤੇ ਗੱਲ ਆ, ਸਹੀ ਗੱਲ ਆ ਪੁੱਤ।
ਤੇ ਚਲੋ ਹਾਂ, ਆ ਗਏ ਸਾਰੇ ਪ੍ਰਾਹੁਣੇ?
ਆਹ ਤੂੰ ਗੁੱਸਾ ਨਾ ਕਰ ਮੇਰਾ ਪੁੱਤ, ਆ ਚੱਲੀਏ, ਸਾਰੇ ਆ ਗਏ ਆ, ਆ ਜਾ ਹੁਣ ਤੂੰ।
ਪ੍ਰਾਹੁਣੇ ਆ ਗਏ ਨੇ ਨਾ ਸਾਰੇ? ਚਲੋ ਚਲੋ।
ਸ਼ਰਨ ਪੁੱਤ, ਤੌਲੀਆ ਲੈ ਕੇ ਆ।
ਹਾਂਜੀ ਹਾਂਜੀ। ਆ ਲਓ।
ਰੱਖ ਅੱਗੇ ਉਹਦੇ। ਲੈ ਪੁੱਤ ਰੱਖ ਲਾ, ਆ ਜਾ ਬਹਿ ਜਾ ਇੱਥੇ। ਵੀਰ ਘਰ ਸ਼ੁਰੂ ਹੋਣਾ।
ਓਏ ਸਤਨਾਮ।
ਆਹ ਪੁੱਤ ਆਪਣੇ ਮਾਮੇ ਨੂੰ ਫੜਾਈ ਜਾ ਤੂੰ।
ਪਿੰਦਰ,
ਦੱਸ।
ਆਹ ਫੋਨ ਆਉਣ ਡਿਆ ਤੇਰਾ, ਕਿੰਨੇ ਚਿਰ ਦਾ ਵੱਜਣ ਡਿਆ ਯਾਰ।
ਚੁੱਕ ਹੀ ਲੈਣਾ ਸੀ ਤੁਸੀਂ।
ਮੈਂ ਚੁੱਕਿਆ ਨੀ, ਕੀ ਪਤਾ ਕੌਣ ਆ।
ਹੈਲੋ, ਹਾਂਜੀ ਹਾਂਜੀ, ਅੱਛਾ ਕੋਈ ਨਹੀਂ ਕੋਈ ਨਹੀਂ। ਡੈਡੀ ਅੰਦਰ ਹੀ ਉਹ ਚੜ੍ਹਦਾ ਚੂੜਾ।
ਆਹ ਆਹ
ਚਲੋ ਕੋਈ ਨਹੀਂ, ਮੈਂ ਤੁਹਾਨੂੰ ਕਰਦਾ ਵਾਂ। ਚਲੋ ਠੀਕ ਆ, ਮੈਂ ਕਰਕੇ ਪੁੱਛ ਕੇ ਹੁਣੇ ਹਾਂ 5 ਮਿੰਟ ਦੇ ਵਿੱਚ ਵਿੱਚ ਤੁਹਾਨੂੰ ਦੱਸ ਦੇਣਾ। ਚੰਗਾ ਚੰਗਾ।
ਕੌਣ ਹੈ?
ਉਹ ਪੈਲਸ 'ਚ ਹੀ ਆਉਣ ਡਿਆ ਫੋਨ। ਕੋਈ ਨਹੀਂ, ਕਰੋ ਤੁਸੀਂ ਕੰਮ ਆਪਣਾ।
ਠੀਕ। ਚੱਲ ਆ ਰੱਖ ਫੋਨ ਕੋ ਜੇਬ 'ਚ ਪਾ ਕੇ ਰੱਖੀ ਹੁਣ।
ਮੁੰਡੇ ਕਿੱਥੇ ਨੇ? ਕੁੜੀ ਨੂੰ ਕਲੀਰੇ ਪਾਉਣ ਆਣ ਕੇ।
ਆ ਜਾਂਦੇ ਆ ਬਸ ਤਾਈ ਜੀ।
ਮਾਰੋ ਬਾਬਾ।
ਆ ਜਾਓ ਹੁਣ। ਪਿੰਦਰ, ਓ ਸਨੀ।
ਆ ਗਏ ਮੰਮੀ ਜੀ, ਆ ਗਏ।
ਆ ਜਾਓ, ਆ ਜਾਓ।
ਲੈ ਪੁੱਤ।
ਨਜ਼ਰ ਨਾ ਲੱਗੇ ਮੇਰੀ ਧੀ ਨੂੰ ਹੈ। ਭੈਣ ਜੀ, ਆ ਜਾਓ ਤੁਸੀਂ ਵੀ ਹੁਣ।
ਚਲ ਆਪ ਤੋਂ ਉੱਠ ਪਹਿਲੋਂ। ਆਜੋ ਭਾਈ ਗਾਂ ਇੱਧਰ ਆਜੋ।
ਲੈ ਵੀ ਲਾ ਦੇ ਸਾਡੀ ਵੀ ਇੱਕ ਫੋਟੋ ਹੈ। ਚਲੋ ਵਧਾਈ ਤੁਹਾਨੂੰ ਸਾਰਿਆਂ ਨੂੰ। ਆਓ ਵੀ ਚੰਗਾ ਕੁੜੀਏ, ਜਿੰਦੀ ਵਸਦੀ ਰਹਿ।
ਚਲੋ ਕੁੜੀਓ, ਤੁਸੀਂ ਵੀ ਹੁਣ ਲਵਾਓ ਜਾ ਕੇ ਫੋਟੋ ਪਹਿਲਾਂ।
ਆਜੋ ਮਾਸੀ ਜੀ।
ਲੈ ਮੇਰੀ ਧੀ, ਮੂੰਹ ਮਿੱਠਾ ਕਰ।
ਨਵ ਪੁੱਤ ਉਰੇ ਆ।
ਹਾਂਜੀ।
ਆ ਲੈ, ਰੱਖ ਲਾ ਉੱਥੇ। ਚੱਲ ਪੁੱਤ, ਖਲੋ ਕੇ ਇੱਕ ਵਾਰੀ ਤੇ ਬਹਿ ਜਾ। ਪਿੰਦਰ ਪੁੱਤ, ਫੋਟੋਆਂ ਲਾ ਦੇ। ਪਰਮਜੀਤ, ਆ ਨਾ ਸ਼ਰਨ ਨੂੰ ਫੜਾ ਦੇ, ਕਿਸੇ ਬੂਟੇ ਨੂੰ ਪਾ ਦਿੰਦੀ ਹੈ। ਹੈਂ, ਲੈ ਜਾ।
ਇੱਕ ਦੋ ਲਵਾ ਲਓ ਇੱਥੇ ਤੇ ਮੁੜ ਕੇ ਉੱਥੇ ਪਾਰਕ 'ਚ ਜਾ ਕੇ ਲਾਵਾਂਗੇ।
ਆ ਪਾਰਕ 'ਚ ਜਾ ਕੇ ਲਵਾ ਲਈ ਫਿਰ, ਚੰਗਾ।
ਤੁਸੀਂ ਮੰਮੀ ਨਾਲ ਲਵਾ ਲਓ ਇੱਕ ਅੱਧੀ ਮੇਰੇ।
ਚੱਲ ਕੋਈ ਨਹੀਂ, ਤੇਰੀ ਆਪਣੀ
ਹਾਂਜੀ,
ਬਹਿ ਜਾਓ।
ਅੱਗੇ।
ਆ ਜਾਓ।
ਜਾਵਾਂ, ਨਿਕਲ ਗਈ ਨਹੀਂ ਆ। ਨੀ ਜੀਵਨ, ਨਿਕਲ ਆ ਬਾਹਰ, ਘੜੀ ਰੌਣਕ ਮੇਲਾ ਕਰ ਲਈਏ।
ਚੱਲ ਆ ਜਾਓ, ਆ ਜਾਓ ਸ਼ਰਨ, ਆ ਜਾਓ।
ਆ ਜਾ, ਆ ਜਾ, ਆ ਜਾ।
ਚਲੋ ਚਲੋ ਚਲੋ, ਆ ਜਾਓ ਤੁਸੀਂ ਵੀ ਭੈਣ ਜੀ।
ਨੀ ਨਾ ਆ ਜਾ।
ਆ ਜਾ ਨਵ।